ਆ ਕੇ ਕਹਿੰਦੇ ਵੀ ਮੈਂ ਤਾਂ ਤਾਂ ਮਾਫੀ ਮੰਗੀ ਆ ਵੀ ਮੈਂ ਸਾਰਾ ਕੰਮ ਕਹਿੰਦਾ ਸੀ ਆਪਦੇ ਸਿਰ ਲੈ ਲਿਆ ਸੀ ਵੀ ਇਹ ਕੰਮ ਚੁੱਪ ਹੋ ਜੇ, ਮਤਲਬ ਗਾਂਹ ਨਾ ਗੱਲ ਵਧੇ।
ਹੂੰ
ਇਹ ਕੀ ਗੱਲ ਹੈ ਵੀ ਇਹ ਤਾਂ ਹਾਸੋ ਹੀ ਨਹੀਂ ਵੀ ਤੁਸੀਂ ਪ੍ਰਮਾਤਮਾ ਨੂੰ ਵੀ ਮਤਲਬ ਇੱਕ ਗੁੰਮਰਾਹ ਕਰ ਰਹੇ ਹੈ।
ਹੂੰ ਹੂੰ ਹੂੰ
ਬਹੁਤ ਨਿੰਦਣਯੋਗ ਗੱਲ ਹੈ। ਬੇਅਦਬੀ ਚ ਸਾਰੇ ਲੀਡਰ ਸਾਹਿਬਾਨ ਸੀ Akali dal ਦੇ, Maluka ਸਾਹਿਬ ਵੀ ਵਿੱਚੇ ਸੀ, ਸਾਰੇ ਜਾਏ।
ਹੂੰ ਹੂੰ
ਮੇਰੇ ਖਿਆਲ ਚ Maluka ਸਾਹਿਬ ਮਾਫੀ ਮੰਗਣੀ ਕਿੱਡੀ ਗੱਲ ਦੁੱਖ ਦੀ ਗੱਲ ਹੈ ਵੀ ਉਸ ਪਾਰਟੀ ਦੇ ਵਿੱਚ ਬੜੀ ਬੱਜਰ ਗਲਤੀ ਹੋਈ ਹੈ, ਮੰਨਦੇ ਆ, ਦੁਨੀਆ ਮੰਨਦੀ ਹੈ, ਉੱਥੇ ਜਾ ਕੇ ਆਪਦੀ ਭੁੱਲ ਤਾਂ ਬਖਸ਼ਾ ਲਓ।
ਹੂੰ ਬਿਲਕੁਲ। ਹੂੰ। ਫਿਰ Maluka ਸਾਹਿਬ ਇਹ ਕੋਈ ਗੱਲ ਕਹਿ ਰਹੇ ਆ ਕਿ sukhbir badal ਦੀ ਅਗਵਾਈ ਦੇ ਵਿੱਚ ਹੀ Akali dal ਸਰਵਾਈਵ ਕਰ ਸਕਦਾ, ਔਰ ਅਕਾਲ ਤਖਤ ਸਾਹਿਬ ਦਾ ਇਹ ਸੰਦੇਸ਼ ਆ, ਉਹਨਾਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਜਾਂਦੇ ਆ ਕਿ ਜਿਹੜੇ ਯੋਗ ਆਗੂ ਨਹੀਂ ਹੈ ਇਹ ਅਗਵਾਈ ਨਹੀਂ ਕਰ ਸਕਦੇ।
ਉਸ ਬੰਦਿਆਂ ਨੂੰ ਸਮਝਦਾ ਹੀ ਨਹੀਂ ਕੁਛ ਨਹੀਂ, ਪੁਰਾਣੇ ਲੀਡਰਾਂ ਨੂੰ ਕੁਛ ਮਤਲਬ ਉਹਨਾਂ ਤੋਂ ਸਲਾਹ ਨਹੀਂ ਲੈਂਦਾ, ਇਹ ਆਪਦੀ ਚਲਾਉਂਦਾ, ਇਹਦਾ ਕੰਮ ਚੱਲ ਹੀ ਨਹੀਂ ਸਕਦਾ।
ਹੂੰ ਹੂੰ
ਹੁਣ ਪਤਾ ਨਹੀਂ ਦੋ ਤਿੰਨ ਮਹੀਨਿਆਂ ਬਾਅਦ ਹੁਣ ਕਿਵੇਂ ਕਹਤਾ ਵੀ ਮੈਨੂੰ ਤਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਮਨਜ਼ੂਰ ਹੈ, ਉਹਦੇ ਹੱਥਾਂ 'ਚ ਹੀ ਸਰਵਾਈਵ ਕਰੂਗਾ Akali dal.
ਹੂੰ
ਸਾਡੀ ਪਾਰਟੀ ਨੂੰ ਤਾਂ ਮੇਰੇ ਨਾਲ ਦਿਆਂ ਨੂੰ ਤਾਂ ਦੁੱਖ ਹੋਣਾ ਚਾਹੀਦਾ ਸੀ ਵੀ ਇਹਨੂੰ ਸਾਡੇ ਨਾਲੋਂ ਅੱਗੇ ਕਿਉਂ ਵਾਈਸ ਪ੍ਰਧਾਨ ਬਣਾਤਾ।
ਜੀ।
ਉਦੋਂ Maluka ਸਾਹਿਬ ਨੇ ਮਤਲਬ ਸਾਡੇ congress ਪਾਰਟੀ ਨੂੰ ਕਹਿਣ ਵੀ ਇਹ ਔਨ the record ਹੈ, ਖਬਰਾਂ ਦੇ ਵਿੱਚ ਆਇਆ ਵੀ ਇਸ ਨਿਕੰਮੇ ਬੰਦੇ ਨੂੰ, kangar ਨੂੰ ਪਤਾ ਨਹੀਂ ਪਾਰਟੀ ਨੇ ਐਡੇ ਉੱਚਾ ਅਹੁਦਾ ਕਿਉਂ ਦਿੱਤਾ, ਇਹ ਤਾਂ ਕਾਬਲ ਹੀ ਨਹੀਂ ਸੀ।
ਹੂੰ ਹੂੰ
ਪਾਰਟੀ ਨੇ ਮੈਨੂੰ ਵਾਈਸ ਪ੍ਰਧਾਨ ਬਣਾਇਆ ਪੰਜਾਬ ਦਾ, ਤੇ ਢਿੱਡ ਦੁਖੀ ਜਾਣਾ ਸੀ Maluka ਸਾਹਿਬ ਦਾ। ਅੱਜ ਬਾਪ ਆਪ Maluka ਸਾਹਿਬ ਕੀ ਕੀ ਕੁਛ ਕਹਿੰਦੇ ਨੇ, ਬੇਟਾ ਆਪਦੇ ਘਰੇ ਉਹਨਾਂ ਦੇ ਘਰੇ ਹੀ ਭਰਤੀ ਕਰੀ ਜਾਂਦੇ ਆ BJP ਦੀ।
ਹੂੰ
ਪਹਿਲਾਂ ਸਾਡੇ ਹਲਕੇ ਦੇ ਲੋਕਾਂ ਨੂੰ ਦੱਸਣ ਵੀ ਉਹ ਖੜੇ ਕਿੱਥੇ ਆ, ਉਹ BJP ਦੇ ਨਾਲ ਖੜੇ ਆ ਕਿ ਉਹ ਮੋਦੀ ਨਾਲ ਖੜੇ ਆ।
ਹੂੰ
ਪੁੱਤ ਕਿੱਧਰ ਨੂੰ ਤੁਰਿਆ ਫਿਰਦਾ, ਪਿਓ ਪਿੱਛੇ ਪਿੱਛੇ। ਇਹ ਸਾਨੂੰ ਤਾਂ ਭਾਈ ਇਹ ਰਾਜਨੀਤੀ ਦੇ ਇਹਨਾਂ ਦੀ ਪਿਓ ਪੁੱਤਾਂ ਦੀ ਇਸ ਪਰਿਵਾਰ ਦੀ ਸਮਝ ਨਹੀਂ ਆਈ। BJP ਵਾਲਾ ਇਹਨਾਂ ਨਾਲ ਸਮਝੌਤਾ ਨਹੀਂ ਕਰਦਾ।
ਹੂੰ
ਇਹ ਇਸ ਵੇਲੇ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਗੁਰੂ ਸਾਹਿਬ ਕਰਕੇ, ਤੇ ਤੁਸੀਂ ਕਹਿੰਦੇ ਵੀ BJP ਇਹਨਾਂ ਨਾਲ ਅਲਾਇੰਸ ਕਰ ਲੂਗੀ, ਹੋ ਹੀ ਨਹੀਂ ਸਕਦਾ ਇਹ।
ਹੂੰ ਹੂੰ ਅਕਾਲੀ ਫੂਲਾ ਸਿੰਘ ਦੀ ਗੱਲ ਚੱਲਦੀ ਹੈ, ਜਦੋਂ ਉਹਨਾਂ ਨੇ ਰਣਜੀਤ ਸਿੰਘ ਮਾਰਾ ਨੂੰ ਜਿਹੜਾ ਕੋੜੇ ਮਾਰਨ ਦੀ ਜਿਹੜੀ ਆ ਉਹ ਸਜ਼ਾ ਸੁਣਾਈ ਸੀ। ਫਿਰ ਅਜੋਕੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਫੈਸਲੇ ਹੁੰਦੇ ਆ, ਸੰਦੇਸ਼ ਦਿੱਤੇ ਜਾਂਦੇ ਆ, ਪਰ ਉਹਨਾਂ ਸੰਦੇਸ਼ਾਂ ਤੋਂ ਹੀ ਮੰਨਣ ਤੋਂ ਇਨਕਾਰੀ ਹੋ ਜਾਂਦੇ ਆ। kangar ਸਾਹਿਬ, Maluka ਸਾਹਿਬ ਤੁਹਾਡੇ ਪੁਰਾਣੇ ਵਿਰੋਧੀ ਰਹੇ ਆ, ਔਰ ਇਸ ਟਾਈਮ ਦੇ ਵਿੱਚ ਉਹ Akali dal badal ਦੇ ਜਿਹੜੇ ਨਾਲ ਹੈ, ਉਹਨਾਂ ਨੇ ਗੱਲ ਕਹੀ ਆ ਕਿ ਜੋ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਆ ਸਜ਼ਾ ਸੁਣਾਈ ਗਈ ਹੈ, ਉਹਨਾਂ ਨੇ ਕਿਹਾ ਕਿ ਹਾਲਾਂਕਿ ਅਸੀਂ ਸਵੀਕਾਰ ਕੀਤਾ ਕਮੀਆਂ ਰਹੀਆਂ ਨੇ, ਅਸੀਂ ਇਹ ਚੀਜ਼ ਸਵੀਕਾਰ ਕਰਦੇ ਆ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਦੇ ਵਿੱਚ Akali dal ਆ ਜਿਹੜਾ ਉਹ ਸਰਵਾਈਵ ਕਰ ਸਕਦਾ, ਹੋਰ ਆਗੂ ਨਹੀਂ Akali dal ਦੇ ਕੋਲ।
ਤੁਸੀਂ ਵਿਰੋਧੀ ਦੀ ਗੱਲ ਕੀਤੀ ਹੈ, ਵਿਰੋਧੀ ਨੂੰ ਅਸੀਂ ਇੱਕ ਦੂਜੇ ਦੇ ਦੁਸ਼ਮਣ ਨਹੀਂ।
ਹੂੰ
ਉਹ Akali dal ਵੱਲੋਂ ਲੜਦੇ ਰਹੇ ਆ, ਮੈਂ congress, ਪਹਿਲਾਂ ਮੈਂ ਆਜ਼ਾਦ ਲੜਿਆ, ਫਿਰ ਮੈਂ congress ਚ ਲੜਿਆ। ਸਾਡੀ ਉਹ ਕੋਈ ਲੜਾਈ ਨਹੀਂ। ਪਹਿਲਾਂ ਅਸੀਂ ਮਤਲਬ ਇਕੱਠੇ ਸੀ। ਜੇ ਮੈਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜਿਆ ਸੀ, ਮੈਨੂੰ ਉਹਨਾਂ ਨੇ ਟਿਕਟ ਦਿੱਤੀ ਹੈ। ਬਹੁਤ ਵੱਡੀ ਉਹਨਾਂ ਦੀ ਮੇਰੇ ਤੇ ਇੱਕ ਅਹਿਸਾਨ ਹੈ ਬਹੁਤ ਵੱਡਾ। ਇਹ ਗੱਲ ਮੈਂ ਇੱਕ ਇੱਥੇ ਮੀਡੀਆ ਰਾਹੀਂ ਵੀ ਕਹੂੰ, ਮੈਂ 10,000 ਬੰਦੇ 'ਚ ਵੀ ਕਹਿੰਦਾ ਵੀ ਮੈਨੂੰ ਟਿਕਟ ਜ਼ਿਲ੍ਹਾ ਪ੍ਰੀਸ਼ਦ ਦੀ ਉਹਨਾਂ ਨੇ ਦਿੱਤੀ ਸੀ। ਸੋ ਦੂਜੀ ਗੱਲ ਜਿਹੜੀ ਬੇਅਦਬੀ ਦੇ ਮਾਮਲੇ 'ਚ ਆ, ਵੇਖੋ ਬਹੁਤ ਮਾੜੀ ਹੋਈ ਹੈ। sukhbir badal ਦੀ ਵੀ ਗੱਲ ਆ ਵੀ ਜਿੱਥੇ ਤਖਤ ਤੇ ਜਾ ਕੇ ਮਾਫੀਨਾਮੇ ਵਾਸਤੇ ਤੁਸੀਂ ਗੁਰੂ ਮਹਾਰਾਜ ਮੂਹਰੇ ਖੜ ਗਏ ਆ, ਨੀਵੀਂ ਪਾ ਕੇ ਆਪਾਂ ਖੜ ਜਾਂਦੇ ਹਾਂ ਵੀ ਹੇ ਗੁਰੂ ਮਹਾਰਾਜ, ਜੋ ਗਲਤੀ ਹੈ ਮਾਫ ਕਰੀ। ਉੱਥੇ ਮਰਿਆਦਾ ਦੇ ਨਾਲ ਸਾਰਾ ਜਿਹੜਾ ਉਹ ਮਤਲਬ ਉਸ ਦਿਨ ਜਿਹੜਾ ਸਿੰਘ ਸਾਹਿਬ ਵੱਲੋਂ ਇੱਕ ਬਹੁਤ ਹੀ ਵਧੀਆ ਢੰਗ ਨਾਲ ਸਮਝਾ ਕੇ ਵੀ ਜਿਹੜਾ ਬੰਦਾ ਇਸ ਅਕਾਲ ਤਖਤ ਤੇ ਆ ਕੇ ਨੀਵਾਂ ਹੋ ਕੇ ਆਊ, ਉਹਦੀਆਂ ਪ੍ਰਮਾਤਮਾ ਝੋਲੀਆਂ ਭਰ ਦਿੰਦਾ। ਜਦੋਂ ਮਾਫੀ ਮੰਗ ਲਏ ਫਿਰ ਸਭ ਕੁਝ ਮਾਫ ਕੀਤਾ ਜਾਂਦਾ, ਗੁਰੂ ਮਹਾਰਾਜ ਕਰ ਦਿੰਦਾ। ਪਰ ਉੱਥੇ ਮਾਫੀ ਮੰਗ ਕੇ ਸੁਖਬੀਰ ਸਿੰਘ badal ਇੱਥੇ ਆ ਕੇ ਫੇਰ ਉਹੀ ਮਤਲਬ ਆ ਕੇ ਕਹਿੰਦੇ ਵੀ ਮੈਂ ਤਾਂ ਤਾਂ ਮਾਫੀ ਮੰਗੀ ਆ ਵੀ ਮੈਂ ਸਾਰਾ ਕੰਮ ਕਹਿੰਦਾ ਸੀ ਆਪਦੇ ਸਿਰ ਲੈ ਲਿਆ ਸੀ ਵੀ ਇਹ ਕੰਮ ਚੁੱਪ ਹੋ ਜੇ, ਮਤਲਬ ਗਾਂਹ ਨਾ ਗੱਲ ਵਧੇ। ਇਹ ਕੀ ਗੱਲ ਹੈ ਵੀ? ਇਹ ਤਾਂ ਹਾਸੋ ਹੀ ਨਹੀਂ ਵੀ ਤੁਸੀਂ ਪ੍ਰਮਾਤਮਾ ਨੂੰ ਵੀ ਮਤਲਬ ਇੱਕ ਗੁੰਮਰਾਹ ਕਰ ਰਹੇ ਹੈ। ਬਹੁਤ ਨਿੰਦਣਯੋਗ ਗੱਲ ਹੈ। ਉੱਥੇ ਗਏ ਸੀ, ਪਰ ਮੈਨੂੰ ਬੜੀ ਦੁੱਖ ਦੀ ਗੱਲ ਹੈ ਇਹ ਵੀ ਵੀ ਜਦੋਂ ਅਕਾਲ ਤਖਤ ਦਾ ਕਿਸੇ ਵੀ ਸਿੱਖ ਨਿਮਾਣੇ ਨੂੰ ਹੁਕਮ ਆਉਂਦਾ, ਉਹ ਜਾ ਕੇ ਉੱਥੇ ਉਹਦੇ ਹੁਕਮ ਨਾਲ ਜਾ ਕੇ ਉਹਦੇ ਸੀਸ ਝੁਕਾ ਕੇ ਜਦੋਂ ਵੀ ਕੋਈ ਤਖਤ ਤੇ ਕਿਸੇ ਨੂੰ ਕੋਈ ਸੱਦਾ ਪੱਤਰ ਮਿਲਦਾ, ਉੱਥੇ ਜਾਂਦਾ। ਪਰ ਮੈਂ ਹੈਰਾਨ ਹਾਂ ਇਸ ਗੱਲ ਤੇ ਵੀ ਇਹ ਗੱਲ ਪਤਾ ਨਹੀਂ ਬੇਅਦਬੀ ਚ ਸਾਰੇ ਲੀਡਰ ਸਾਹਿਬਾਨ ਸੀ Akali dal ਦੇ, Maluka ਸਾਹਿਬ ਵੀ ਵਿੱਚੇ ਸੀ, ਸਾਰੇ ਜਾਏ, ਮੇਰੇ ਖਿਆਲ ਚ Maluka ਸਾਹਿਬ ਮਾਫੀ ਮੰਗਣ ਲਈ ਗਏ। ਕਿੱਡੀ ਗੱਲ ਦੁੱਖ ਦੀ ਗੱਲ ਹੈ ਵੀ ਉਸ ਪਾਰਟੀ ਦੇ ਵਿੱਚ ਬੜੀ ਬੱਜਰ ਗਲਤੀ ਹੋਈ ਹੈ, ਮੰਨਦੇ ਆ, ਦੁਨੀਆ ਮੰਨਦੀ ਹੈ, ਉੱਥੇ ਜਾ ਕੇ ਆਪਦੀ ਭੁੱਲ ਤਾਂ ਬਖਸ਼ਾ ਲਓ।
ਪਰ Maluka ਸਾਹਿਬ ਇਹ ਕੋਈ ਗੱਲ ਕਹਿ ਰਹੇ ਆ ਕਿ sukhbir badal ਦੀ ਅਗਵਾਈ ਦੇ ਵਿੱਚ ਹੀ Akali dal ਸਰਵਾਈਵ ਕਰ ਸਕਦਾ ਔਰ ਅਕਾਲ ਤਖਤ ਸਾਹਿਬ ਦਾ ਇਹ ਸੰਦੇਸ਼ ਆ ਕਿ ਉਹਨਾਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਜਾਂਦੇ ਆ ਕਿ ਜਿਹੜੇ ਯੋਗ ਆਗੂ ਨਹੀਂ ਹੈ, ਇਹ ਅਗਵਾਈ ਨਹੀਂ ਕਰ ਸਕਦੇ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮੋਟੀ ਜੀ, ਜਿਵੇਂ ਅੱਜ Maluka ਸਾਹਿਬ ਦੇ ਹਾਲਾਤ ਨੇ, ਬੜੇ ਮਤਲਬ ਸਮਝ ਨਹੀਂ ਆਉਂਦੀ ਵੀ ਕੀ ਹੋਈ ਜਾਂਦਾ ਹੈ। ਉਹੀ sukhbir badal ਨੂੰ ਉਹਨਾਂ ਨੂੰ ਪਾਸੇ ਹਟ ਕੇ sukhbir badal ਨੂੰ ਦੂਸਰੀ ਗਰੁੱਪ 'ਚ ਜਾ ਕੇ ਕਹਿੰਦੇ ਸੀ ਇਹ ਕੁਛ ਬੰਦਿਆਂ ਨੂੰ ਸਮਝਦਾ ਹੀ ਨਹੀਂ, ਕੁਛ ਨਹੀਂ, ਪੁਰਾਣੇ ਲੀਡਰਾਂ ਨੂੰ ਕੁਛ ਮਤਲਬ ਉਹਨਾਂ ਤੋਂ ਸਲਾਹ ਨਹੀਂ ਲੈਂਦਾ, ਇਹ ਆਪਦੀ ਚਲਾਉਂਦਾ, ਇਹਦਾ ਕੰਮ ਚੱਲ ਹੀ ਨਹੀਂ ਸਕਦਾ। ਹੁਣ ਪਤਾ ਨਹੀਂ 2-3 ਮਹੀਨਿਆਂ ਬਾਅਦ ਹੁਣ ਕਿਵੇਂ ਕਹਤਾ ਵੀ ਮੈਨੂੰ ਤਾਂ ਪ੍ਰਧਾਨ ਸੁਖਬੀਰ ਸਿੰਘ badal ਹੀ ਮਨਜ਼ੂਰ ਹੈ, ਉਹਦੇ ਹੱਥਾਂ 'ਚ ਹੀ ਸਰਵਾਈਵ ਕਰੂਗਾ Akali dal. ਪਤਾ ਨਹੀਂ ਐਡੀ ਯੂ ਟਰਨ ਕਿਵੇਂ ਮਾਰ ਗਏ ਹੈ। ਲੋਕ ਸਾਰੇ ਇਸ ਗੱਲ ਨੂੰ sukhbir badal ਦੇ ਅੱਜ ਉਲਟ ਹੋਏ ਖੜੇ ਆ ਵੀ ਉੱਥੇ ਮਾਫੀ ਮੰਗ ਕੇ ਇੱਥੇ ਫੇਰ ਮੁੱਕਰ ਗਿਆ।
ਇਹਨਾਂ ਨੂੰ ਪਤਾ ਨਹੀਂ ਉਹਦੇ ਚ ਹੁਣ ਕੀ ਦੱਸਦਾ sukhbir badal ਚੋਂ। ਅੱਜ ਫੇਰ ਜੇ ਮੈਂ ਗੱਲ ਪਿਛਲੇ ਸਮੇਂ ਦੀ ਦੱਸਦਾ ਹਾਂ, ਮੈਨੂੰ ਇੱਕ ਵਾਰੀ congress ਪਾਰਟੀ ਨੇ ਅਹੁਦੇ ਤੇ, ਉੱਚੇ ਅਹੁਦੇ ਤੇ ਮੈਨੂੰ ਪੰਜਾਬ ਦਾ ਵਾਈਸ ਪ੍ਰਧਾਨ ਬਣਾਇਆ।
ਜੀ।
ਸਾਡੀ ਪਾਰਟੀ ਨੂੰ ਤਾਂ, ਮੇਰੇ ਨਾਲ ਦੇ ਨੂੰ ਤਾਂ ਦੁੱਖ ਹੋਣਾ ਚਾਹੀਦਾ ਸੀ ਵੀ ਇਹਨੂੰ ਸਾਡੇ ਨਾਲੋਂ ਅੱਗੇ ਕਿਉਂ ਵਾਈਸ ਪ੍ਰਧਾਨ ਬਣਾਤਾ।
ਜੀ।
ਉਦੋਂ Maluka ਸਾਹਿਬ ਨੇ ਮਤਲਬ ਸਾਡੇ congress ਪਾਰਟੀ ਨੂੰ ਕਹਿਣ ਵੀ ਇਹ ਔਨ the record ਹੈ, ਖਬਰਾਂ ਦੇ ਵਿੱਚ ਆਇਆ ਵੀ ਇਸ ਨਿਕੰਮੇ ਬੰਦੇ ਨੂੰ, kangar ਨੂੰ ਪਤਾ ਨਹੀਂ ਪਾਰਟੀ ਨੇ ਐਡੇ ਉੱਚਾ ਅਹੁਦਾ ਕਿਉਂ ਦਿੱਤਾ, ਇਹ ਤਾਂ ਕਾਬਲ ਹੀ ਨਹੀਂ ਸੀ। ਪਾਰਟੀ ਨੇ ਮੈਨੂੰ ਵਾਈਸ ਪ੍ਰਧਾਨ ਬਣਾਇਆ ਪੰਜਾਬ ਦਾ, ਤੇ ਢਿੱਡ ਦੁਖੀ ਜਾਣਾ ਸੀ Maluka ਸਾਹਿਬ ਦਾ। ਅੱਜ ਮੈਂ, ਹਾਲਾਂਕਿ ਮੈਂ ਬੋਲਿਆ ਨਹੀਂ ਅੱਜ ਤੱਕ, ਤੁਸੀਂ ਮੈਨੂੰ ਕੁਐਸਚਨ ਕੀਤਾ, ਮੈਂ ਹੁਣ ਤੁਹਾਨੂੰ ਦੱਸਦਾ। ਐਡਾ ਅੱਜ ਹਾਲਾਤ ਇਹਨਾਂ ਦੇ ਵੇਖੋ, ਸਾਡੇ ਪਿੰਡਾਂ 'ਚ ਗੱਲਾਂ ਹੋ ਰਹੀਆਂ
ਜੀ।
ਅੱਜ ਬਾਪ ਆਪ Maluka ਸਾਹਿਬ ਕੀ ਕੀ ਕੁਛ ਕਹਿੰਦੇ ਨੇ, ਬੇਟਾ ਆਪਦੇ ਘਰੇ, ਉਹਨਾਂ ਦੇ ਘਰੇ ਹੀ ਭਰਤੀ ਕਰੀ ਜਾਂਦੇ ਆ BJP ਦੀ। ਪਹਿਲਾਂ ਸਾਡੇ ਹਲਕੇ ਦੇ ਲੋਕਾਂ ਨੂੰ ਦੱਸਣ ਵੀ ਉਹ ਖੜੇ ਕਿੱਥੇ ਆ, ਉਹ BJP ਦੇ ਨਾਲ ਖੜੇ ਆ ਕਿ ਉਹ ਮੋਦੀ ਨਾਲ ਖੜੇ ਆ। ਹੁਣ ਪਿੰਡਾਂ 'ਚ ਮੀਟਿੰਗਾਂ ਕਰਕੇ ਗਏ ਨੇ, ਫੇਰ ਵੀ ਲੋਕ ਗੱਲਾਂ ਕਰਦੇ ਆ, ਕਹਿੰਦੇ ਇੱਥੇ ਆ ਕੇ ਨਾ Akali dal ਦੀ ਭਰਤੀ ਬਾਰੇ ਗੱਲ ਕੀਤੀ ਹੈ, ਨਾ Akali dal ਤਗੜੇ ਬਾਰੇ ਗੱਲ ਕੀਤੀ ਹੈ। ਇੱਕੋ ਕਹੀ ਜਾਂਦਾ ਵੀ ਮੈਂ ਫਾਰਮ ਲੈ ਕੇ ਆਇਆ ਵੀ 2-2 ਲੱਖ, 2.5-2.5 ਲੱਖ ਰੁਪਏ ਜਿਹੜਾ ਘਰਾਂ ਦਾ ਪੱਕਾ, ਉਹ ਮੋਦੀ ਸਾਹਿਬ ਦੀਆਂ ਸਕੀਮਾਂ ਬਹੁਤ ਵਧੀਆ, ਆਪਾਂ ਉਹ ਲਾਗੂ ਕਰੀਏ। ਵੀ ਤੁਸੀਂ ਸਿੱਧੇ ਹੀ ਕਹੋ।
ਤੁਹਾਨੂੰ ਕੀ ਲੱਗਦਾ ਕਿ ਇੱਥੋਂ ਕੀ ਸਾਬਤ ਹੁੰਦਾ?
ਵੀ ਵੇਖੋ, ਮੈਂ ਤਾਂ ਹੈਰਾਨ ਹੈ, ਹਾਸੂ ਵਾਲੀਆਂ ਗੱਲਾਂ ਹੈ ਵੀ ਪੁੱਤ ਕਿੱਧਰ ਨੂੰ ਤੁਰਿਆ ਫਿਰਦਾ, ਪਿਓ ਪਿੱਛੇ ਪਿੱਛੇ। ਇਹ ਸਾਨੂੰ ਤਾਂ ਭਾਈ ਇਹ ਰਾਜਨੀਤੀ ਦੀ, ਇਹਨਾਂ ਦੀ ਪਿਓ ਪੁੱਤਾਂ ਦੀ, ਇਸ ਪਰਿਵਾਰ ਦੀ ਸਮਝ ਨਹੀਂ ਆਈ। ਬੜੇ ਸਾਰੇ ਲੋਕ ਸਾਡੇ ਹਲਕੇ ਦੇ ਹੈਰਾਨ ਨੇ ਵੀ ਇਹ ਕੀ ਹੋਈ ਜਾਂਦਾ। ਪਿਛਲੀ ਮੀਟਿੰਗ ਹੋਈ ਸੀ ਦੱਸਦੇ ਤਾਰੂਆਣੇ Maluka ਸਾਹਿਬ ਤੇ ਗੁਰਦੁਆਰਾ ਸਾਹਿਬ ਚ, ਉੱਥੇ ਸੀਨੀਅਰ Akali ਦਲਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਵੀ ਪਹਿਲਾਂ ਤਾਂ ਤੁਸੀਂ ਦੱਸੋ ਕਿੱਥੇ ਖੜੇ ਆ, ਉੱਥੇ ਕੋਈ ਗੱਲ ਨਹੀਂ ਆਈ। ਸੋ ਸਾਡੇ ਰਾਮਪੁਰਾ ਫੂਲ ਦੇ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਆ? ਜੇ ਤੁਸੀਂ BJP 'ਚ ਜਾਣਾ ਜਾਓ। ਹੁਣ ਪੁਲਿਸ ਤਾਂ ਕੱਲ ਨਿੱਤ ਘਰੇ ਸੱਦ ਕੇ 20-30 ਬੰਦਿਆਂ ਨੂੰ BJP ਦੀਆਂ ਮੀਟਿੰਗਾਂ 'ਚ, ਉਹਨਾਂ ਦੀਆਂ ਰਾਮਪੁਰੇ ਭਰਤੀ, ਉਹਨਾਂ ਦੀਆਂ ਪਾਲਿਸੀਆਂ ਬਾਰੇ, ਬਹੁਤ ਚੰਗੀਆਂ ਪਾਲਿਸੀਆਂ BJP ਦੀਆਂ, ਤੇ ਇਹ ਦਾਬੀ ਜਵਾਬ ਨਾਲ Maluka ਸਾਹਿਬ BJP ਨੂੰ ਚੰਗਾ ਕਹਿੰਦੇ ਆ। ਜਦੋਂ ਇਕੱਲੇ ਬੈਠੇ ਹੁੰਦੇ ਆ, ਚਾਰ ਬੰਦੇ ਘਰੇ ਬੈਠੇ ਹੁੰਦੇ ਆ, ਉਦੋਂ ਪੂਰੇ BJP ਚੰਗੀ ਹੈ, BJP ਚੰਗੀ ਹੈ, ਜੇ BJP ਨਾਲ ਆਪਣਾ ਸਮਝੌਤਾ ਹੋਊਗਾ ਸਰਕਾਰ ਤਾਂ ਬਣੂਗੀ, ਤਾਂ ਬਣੂਗੀ। ਉਹ ਵੀ Akali dal ਸੀ ਜਿਹੜੇ ਕਹਿੰਦੇ ਅਸੀਂ ਇਕੱਲੀ ਸਰਕਾਰ ਬਣਾਵਾਂਗੇ।
kangar ਸਾਹਿਬ, ਇੱਕ ਅਹਿਮ ਸਵਾਲ ਆ, ਤੁਸੀਂ BJP ਦੇ Akali dal ਦੇ ਗੱਠਜੋੜ ਦੀ ਗੱਲ ਕੀਤੀ ਹੈ, ਜੇਕਰ ਆਉਣ ਵਾਲੇ ਟਾਈਮ ਦੇ ਵਿੱਚ Akali dal ਪਲੱਸ BJP ਹੁੰਦਾ ਹੈ ਪੰਜਾਬ ਦੇ ਵਿੱਚ, ਤਾਂ ਇਹ Akali dal ਸਰਵਾਈਵ ਕਰ ਪਾਊਗਾ? ਲੋਕ ਸਵੀਕਾਰ ਕਰਨਗੇ ਇਹਨਾਂ ਚੀਜ਼ਾਂ ਨੂੰ?
ਬਿਲਕੁਲ ਨਹੀਂ। ਵੇਖੋ, Akali dal ਦੇ ਹਾਲਾਤ ਇੰਨੇ ਮਾੜੇ ਆ, BJP ਵਾਲੇ ਨੇ ਕਿਉਂ ਹੱਥ ਮਿਲਾਉਣਗੇ? ਇੱਕ ਮਰੀ ਪਈ ਲਾਸ਼ ਨੂੰ ਜ਼ਰੂਰ ਆਪਦੇ ਮੋਢੇ ਤੇ ਰੱਖਣਗੇ। ਅੱਜ ਪੰਜਾਬ ਦੇ ਲੋਕ ਬੇਅਬਦੀ ਕਰਕੇ Akali dal ਨੂੰ ਬਿਲਕੁਲ ਪਸੰਦ ਨਹੀਂ ਕਰਦੇ, ਤੇ BJP ਵਾਲੇ ਮੱਲੋ ਮੱਲੀ ਇਹਨਾਂ 'ਚ ਫਸਣਗੇ। BJP ਵਾਲਾ ਇਹਨਾਂ ਨਾਲ ਸਮਝੌਤਾ ਨਹੀਂ ਕਰਦਾ। ਇਹ ਇਸ ਵੇਲੇ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਗੁਰੂ ਸਾਹਿਬ ਕਰਕੇ, ਤੇ ਤੁਸੀਂ ਕਹਿੰਦੇ ਵੀ BJP ਇਹਨਾਂ ਨਾਲ ਅਲਾਇੰਸ ਕਰ ਲੂਗੀ, ਹੋ ਹੀ ਨਹੀਂ ਸਕਦਾ ਇਹ।
ਇੱਕ ਪਾਸੇ ਅਕਾਲੀ ਫੂਲਾ ਸਿੰਘ ਦੀ ਗੱਲ ਚੱਲਦੀ ਹੈ, ਜਦੋਂ ਉਹਨਾਂ ਨੇ ਰਣਜੀਤ ਸਿੰਘ ਮਾਰਾ ਨੂੰ ਜਿਹੜਾ ਕੋੜੇ ਮਾਰਨ ਦੀ ਜਿਹੜੀ ਆ ਉਹ ਸਜ਼ਾ ਸੁਣਾਈ ਸੀ। ਪਰ ਅਜੋਕੇ ਸਮੇਂ ਦੇ ਵਿੱਚ Akali dal ਸਭ ਤੋਂ ਫੈਸਲੇ ਹੁੰਦੇ ਆ, ਸੰਦੇਸ਼ ਦਿੱਤੇ ਜਾਂਦੇ ਆ, ਪਰ ਉਹਨਾਂ ਸੰਦੇਸ਼ਾਂ ਤੋਂ ਹੀ ਮੰਨਣ ਤੋਂ ਇਨਕਾਰੀ ਹੋ ਜਾਂਦੇ ਆ।
ਤੇ ਫਿਰ ਵੇਖੋ ਪਾਪੀ ਕੌਣ ਹੈ? ਸਾਡਾ ਇਤਿਹਾਸ ਕਿੱਡਾ ਹੈ, ਮਾਨਮੱਤੀ ਇਤਿਹਾਸ ਹੈ, ਜਿਸ ਕਰਕੇ ਅਸੀਂ ਰਾਜ ਭਾਗਾਂ ਤੇ ਅੱਜ ਭੋਗਦੇ ਹਾਂ। ਆਪਦੀਆਂ ਵਧੀਆ ਪੰਜਾਬ ਦੇ ਵਿੱਚ ਗੁਰੂ ਮਹਾਰਾਜ ਦੇ ਕਿਰਪਾ ਨਾਲ ਅਸੀਂ ਸ਼ੁੱਧ ਪਾਣੀ ਨਾਲ ਨਹਾਉਣੇ ਆ, ਖਾਣੇ ਪੀਣੇ ਆ। ਸਾਨੂੰ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਸਾਨੂੰ ਬਹੁਤ ਕੁਝ ਦੱਸ ਰਿਹਾ ਤੇ ਅੱਜ ਅਸੀਂ ਉਹ ਤੋਂ ਬੇਮੁਖ ਹੋਏ ਬੈਠੇ ਹਾਂ। ਜਿਹੜੇ ਆਪਣੇ ਆਪ ਨੂੰ ਉਹਨਾਂ ਦੀ ਗੁਰੂ ਸਾਹਿਬ ਦੀ ਰੱਖਿਆ ਕਰਨ ਦੇ ਮਾਲਕ Akali dal ਕਹਾਉਣ ਵਾਲੇ, ਉਹੀ ਬੇਮੁਖ ਹੋਏ ਬੈਠੇ ਆ। ਤੇ ਬੜਾ ਸਾਡਾ ਤਾਂ ਸ਼ਰਮ ਨਾਲ ਨੱਕ ਡੁੱਬਦਾ ਵੀ ਜਿਹੜੇ ਬੰਦੇ ਪ੍ਰਧਾਨ ਸ਼੍ਰੋਮਣੀ Akali dal ਉੱਥੇ ਕੁਛ ਕਹਿ ਕੇ ਹੁਣ ਲੋਕਾਂ ਜਾ ਕੇ ਕਹਿਣ ਵੀ ਮੈਂ ਤਾਂ ਉਹੀ ਗੱਲ ਟਿਕਾਉਣ ਦੇ ਮਾਰੇ ਨਹੀਂ ਕੀਤੀ, ਮੈਂ ਮਾਫੀ ਤਾਂ ਮੰਗਣੀ ਨਹੀਂ ਸੀ।
ਗਿਆਨੀ ਹਰਪ੍ਰੀਤ
ਕਈ ਹੰਕਾਰੀ ਬੰਦੇ ਸਾਡੇ ਵਰਗੇ ਤੇ ਇਹਨਾਂ ਵਰਗੇ ਜਾ ਕੇ ਉੱਥੇ ਮਾਫੀ ਵੀ ਨਹੀਂ ਮੰਗ ਕੇ, ਮੈਂ ਤਾਂ ਹੈਰਾਨ ਹੈ ਵੀ ਪਰ ਗੁਰੂ ਮਹਾਰਾਜ ਬਖਸ਼ੂ ਕਿਵੇਂ ਇਹਨਾਂ ਨੂੰ।
ਲਾਸਟ ਸਵਾਲ kangar ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਵੱਡੀ ਗੱਲ ਕਹੀ ਹੈ ਕਿ ਜਿਸ ਦਿਨ ਸਜ਼ਾ ਸੁਣਾਈ ਜਾ ਰਹੀ ਸੀ ਤਾਂ Akali dal ਨੇ ਗੁੰਡੇ ਬੁਲਾਏ ਹੋਏ ਸੀਗੇ, ਉਹਨਾਂ ਨੇ ਇੱਕ ਐਡੀ ਵੱਡੀ ਗੱਲ ਕਹੀ ਆ।
ਵੇਖੋ,
ਹਾਲਾਂਕਿ ਸੇਵਾਵਾਂ ਤੇ ਰੋਕ ਲੱਗੀ, ਹੁਣ ਖੁੱਲ੍ਹ ਕੇ ਬੋਲੇ ਨੇ।
ਗਿਆਨੀ ਜੀ ਜਥੇਦਾਰ ਸਾਹਿਬ ਉਦੋਂ ਉੱਥੇ ਸੀ। ਇਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਜਿੱਥੇ ਵੀ ਇਹਨਾਂ ਦਾ ਕੋਈ ਵੀ ਇਕੱਠ, ਕੋਈ ਇਲੈਕਸ਼ਨ ਕੋਈ ਹੋਵੇ, ਉਹ ਤਾਂ ਇਹਨਾਂ ਦਾ ਇੱਕ ਪਾਰਟ ਹੈ। ਇਹਨਾਂ ਦੇ ਮਤਲਬ ਪ੍ਰੀਪੇਡ ਪਿਛਲੇ ਲੰਮੇ ਸਮੇਂ ਤੋਂ ਤਿਆਰ ਕੀਤੇ ਹੋਏ ਆ ਇਹ ਜਿਹੜੇ ਤੁਸੀਂ ਕਹਿੰਦੇ ਆ।
ਜੀ।
ਉਹਨਾਂ ਦੀ ਫਿਰ ਇਹ ਉਹਨਾਂ ਦੇ ਸਹਾਰੇ ਫਿਰ ਕੁੱਟਮਾਰ ਵੱਢ ਟੁੱਕ ਕਰਦੇ ਆ। ਤੇ ਜਦੋਂ ਸਰਕਾਰ ਹੁੰਦੀ ਆ ਉਹ ਤਾਂ ਤੁਹਾਨੂੰ ਪਤਾ ਹੁਲੀਆ ਹੀ ਵਿਗੜਿਆ ਹੁੰਦਾ ਪੰਜਾਬ ਦਾ, ਇੰਨੇ ਧੱਕੇ ਹੁੰਦੇ ਆ, ਇੰਨਾ ਬੁਰਾ ਹਾਲ ਹੁੰਦਾ। ਸੋ ਗੁਰੂ ਮਹਾਰਾਜ ਇਹਨਾਂ ਨੂੰ ਬਖਸ਼ੀ ਰੱਖੇ, ਇਹਨਾਂ ਨੂੰ ਸੁਮੱਤ ਬਖਸ਼ੇ।